ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਰਾਏਕੇ ਕਲਾਂ ਦੇ ਵਿੱਚ ਤੇ ਪਿੰਡ ਰਾਏਕੇ ਕਲਾਂ ਦੇ ਵਿੱਚ ਤੁਹਾਨੂੰ ਇੱਕ ਪੁਰਾਣੀ ਨਹਿਰੀ ਕੋਠੀ ਦਿਖਾਵਾਂਗੇ। ਦੋਸਤੋ, ਇਹ ਵੀ ਨਹਿਰੀ ਕੋਠੀ ਬਠਿੰਡਾ ਬ੍ਰਾਂਚ ਨਹਿਰ ਤੇ ਹੀ ਆ। ਜਿਵੇਂ ਆਪਾਂ ਪਿੰਡ ਪੂਹਲਾ ਦੀ ਪੁਰਾਣੀ ਨਹਿਰੀ ਕੋਠੀ ਦਿਖਾਈ ਸੀ, ਇਹ ਉਹੀ ਨਹਿਰ ਹੀ ਆ ਜਿਹੜੀ ਅੱਗੇ ਆਉਂਦੀ ਆ। ਤੇ ਦੋਸਤੋ, ਇਹ ਜਿਹੜੀ ਨਹਿਰੀ ਕੋਠੀ ਆ, ਬੜਾ ਸ਼ਾਨਦਾਰ ਇਸ ਦਾ ਡਿਜ਼ਾਈਨ ਆ ਤੇ ਬੜੀ ਵਧੀਆ ਹਾਲਤ ਦੇ ਵਿੱਚ ਇਹ ਅੱਜ ਵੀ ਮੌਜੂਦ ਆ। ਦੋਸਤੋ, ਇਹ ਇੱਕ ਅੰਦਾਜ਼ੇ ਦੇ ਮੁਤਾਬਕ ਆ ਕਿ ਸ਼ਾਇਦ ਇਹ ਨਹਿਰੀ ਕੋਠੀ ਅਠਾਰਾਂ ਸੌ ਸੱਤਰ ਦੇ ਆਸੇ-ਪਾਸੇ ਦੀ ਬਣੀ ਆ, ਕਿਉਂਕਿ ਇੱਥੋਂ ਦੇ ਮੁਲਾਜ਼ਮ ਅੱਜ ਦੱਸ ਰਹੇ ਸੀ ਕਿ ਇਹ ਨਹਿਰੀ ਕੋਠੀ ਦੇ ਵਿੱਚ ਅਠਾਰਾਂ ਸੌ ਬਹੱਤਰ ਕੇ ਤਿਹੱਤਰ ਵੇਲੇ ਦੀ ਇੱਕ ਪੁਰਾਣੀ ਦਰੀ ਵੀ ਅੱਜ ਵੀ ਮੌਜੂਦ ਆ। ਇਹ ਬੜੀ ਵਧੀਆ ਹਾਲਤ ਦੇ ਵਿੱਚ ਦੋਸਤੋ ਅੱਜ ਵੀ ਇਹ ਜਿਹੜੀ ਨਹਿਰੀ ਕੋਠੀ ਮੌਜੂਦ ਆ। ਇਸ ਦਾ ਆਸੇ-ਪਾਸੇ ਦਾ ਸਾਰਾ ਤੁਸੀਂ ਵਿਊ ਦੇਖ ਰਹੇ ਹੋ। ਤੇ ਇਹ ਦੋਸਤੋ ਗੈਰੇਜ ਬਣੇ ਹੋਏ ਸੀ। ਇਹ ਇੱਕ ਗੈਰੇਜ ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਇਸ ਦਾ ਜਿਹੜਾ ਡਿਜ਼ਾਈਨ ਆ ਉਹ ਦੋਸਤੋ ਦੇਖੋ ਕਿੰਨਾ ਸ਼ਾਨਦਾਰ ਆ ਤੇ ਇਸ ਦੀ ਜਿਹੜੀ ਕੰਡੀਸ਼ਨ ਆ ਉਹ ਵੀ ਬੜੀ ਸ਼ਾਨਦਾਰ ਆ। ਇਹ ਨਹਿਰੀ ਕੋਠੀ ਦੱਸਦੇ ਆ ਕਿ ਬਾਹਰੋਂ ਪੱਕੀ ਤੇ ਅੰਦਰੋਂ ਕੱਚੀ ਆ। ਜੇਕਰ ਇੱਥੇ ਕਹਿੰਦੇ ਕੂਲਰ ਪੱਖਾ ਵੀ ਨਾ ਚੱਲਦਾ ਹੋਵੇ ਤਾਂ ਇਹ ਤਾਂ ਵੀ ਅੰਦਰੋਂ ਬੜੀ ਠੰਡੀ ਆ। ਤੇ ਇਹ ਬੰਦ ਹੋਣ ਦੇ ਕਰਕੇ ਕਮਰੇ ਲੌਕ ਨੇ, ਇਸ ਕਰਕੇ ਤੁਹਾਨੂੰ ਆਪਾਂ ਅੰਦਰੋਂ ਨਹੀਂ ਦਿਖਾ ਸਕੇ। ਤੇ ਇਸ ਦਾ ਇਹ ਬਾਹਰ ਦਾ ਸਾਰਾ ਤੁਸੀਂ ਵਿਊ ਦੇਖ ਰਹੇ ਹੋ। ਇਸ ਤੋਂ ਪਿੱਛੇ ਜਿਹੜੀ ਦੋਸਤੋ ਤਿਉਣਾ ਦੇ ਵਿੱਚ ਨਹਿਰੀ ਕੋਠੀ ਆ, ਬਾਬੂ ਰਜਬ ਅਲੀ ਜੀ ਦੀ ਡਿਊਟੀ ਤਿਉਣਾ ਦੇ ਵਿੱਚ ਹੁੰਦੀ ਸੀ ਤੇ ਕੁਝ ਸਮਾਂ ਉਹ ਪਿੰਡ ਰਾਏਕੇ ਕਲਾਂ ਇਸ ਨਹਿਰੀ ਕੋਠੀ ਦੇ ਵਿੱਚ ਵੀ ਡਿਊਟੀ ਕਰਕੇ ਗਏ ਆ ਤੇ ਉਹਨਾਂ ਦੀਆਂ ਯਾਦਾਂ ਵੀ ਇਸ ਦੇ ਨਾਲ ਜੁੜੀਆਂ ਹੋਈਆਂ ਨੇ। ਤੁਸੀਂ ਇਹ ਦੇਖ ਰਹੇ ਹੋ ਕਿ ਪਿੱਛੇ ਕੁਝ ਗਾਡਰ ਪਏ ਹੋਏ ਆ, ਕਿੰਨੇ ਮਜ਼ਬੂਤ ਤੇ ਕਿੰਨੇ ਭਾਰੇ ਗਾਡਰ ਆ। ਤੇ ਇੱਥੇ ਸਾਰੇ ਜਿਹੜੇ ਤਬੇਲੇ ਵਗੈਰਾ, ਕੁਆਟਰ ਵਗੈਰਾ ਸਭ ਕੁਝ ਬਣਿਆ ਸੀ, ਪਰ ਹੌਲੀ ਹੌਲੀ ਕਰਕੇ ਉਹ ਚੀਜ਼ਾਂ ਤਾਂ ਢਹਿ ਢੇਰੀ ਹੋ ਗਈਆਂ, ਪਰ ਜਿਹੜਾ ਮੇਨ ਦਫ਼ਤਰ ਸੀ ਉਹ ਅੱਜ ਵੀ ਉਸੇ ਤਰ੍ਹਾਂ ਦੋਸਤੋ ਮੌਜੂਦ ਆ। ਤੇ ਦੱਸਦੇ ਆ ਕਿ ਇਹਦੇ ਆਸੇ-ਪਾਸੇ ਬੜੇ ਵਧੀਆ ਬਾਗ ਬਗੀਚੇ ਲੱਗੇ ਹੁੰਦੇ ਸੀ ਤੇ ਬੜਾ ਸ਼ਾਨਦਾਰ ਆ ਜਿਹੜਾ ਵਿਊ ਹੁੰਦਾ ਸੀ। ਇਹ ਇੱਕ ਛੋਟਾ ਜਿਹਾ ਗੇਟ ਆ ਤੇ ਦੇਖੋ ਕਿੰਨੇ ਸੋਹਣੇ ਤਰੀਕੇ ਦੇ ਨਾਲ ਇਹ ਲੱਗਿਆ ਹੋਇਆ। ਦੋਸਤੋ, ਕਿਸੇ ਸਮੇਂ ਜਿਹੜੀ ਇਹ ਨਹਿਰ ਆ, ਇਹ ਨਹਿਰ ਦੀਆਂ ਟੇਲਾਂ ਨੇ ਜਿਹੜੀਆਂ ਪੱਟੀ ਸਦੀਕ ਸ਼ੇਰੇ ਵਾਲੇ ਤੱਕ ਹੁੰਦੀਆਂ ਸੀ, ਪਰ ਜਦੋਂ ਉੱਨੀ ਸੌ ਸੱਠ ਇਕਾਹਠ ਦੇ ਵਿੱਚ ਹਰੀਕੇ ਹੈੱਡ ਤੋਂ ਨਹਿਰਾਂ ਆਈਆਂ ਤਾਂ ਫਿਰ ਇਹ ਜਿਹੜੀ ਨਹਿਰ ਸੀ ਇਹ ਪਿੱਛੇ ਹੀ ਸਿਮਟ ਕੇ ਰਹਿ ਗਈ। ਤੇ ਇੱਥੇ ਵੀ ਇਸ ਦਾ ਇੱਕ ਛੋਟਾ ਜਿਹਾ ਹੈੱਡ ਬਣਿਆ ਹੋਇਆ, ਤੁਹਾਨੂੰ ਦੋਸਤੋ ਉਹ ਵੀ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਇਹ ਬੜੀ ਖੂਬਸੂਰਤ ਨਹਿਰੀ ਕੋਠੀ ਆ ਪਿੰਡ ਰਾਏਕੇ ਕਲਾਂ ਦੇ ਵਿੱਚ। ਤੇ ਇਹ ਦੋਸਤੋ ਅਸੀਂ ਪੁਰਾਣੀਆਂ ਜਿਹੜੀਆਂ ਚੀਜ਼ਾਂ ਨੇ ਉਹ ਕਵਰ ਕਰਕੇ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ ਕਿ ਪੁਰਾਣੀਆਂ ਚੀਜ਼ਾਂ ਦੀਆਂ ਯਾਦਾਂ ਕੁਝ ਕੀ ਬਾਕੀ ਬਚੀਆਂ ਨੇ। ਤੇ ਇਹ ਇੱਥੇ ਇੱਕ ਦੋਸਤੋ ਛੋਟਾ ਜਿਹਾ ਜਿਹੜਾ ਹੈੱਡ ਬਣਿਆ ਹੋਇਆ, ਇੱਥੋਂ ਇੱਕ ਆ ਜਿਹੜਾ ਸੂਆ ਕਹਿ ਲਈਏ ਜਾਂ ਨਹਿਰ ਕਹਿ ਲਈਏ, ਉਹ ਲਾਲ ਬਾਈ ਨੂੰ ਜਾਂਦੀ ਆ ਤੇ ਦੂਜੀ ਬਾਦਲ ਲੰਬੀ ਵਾਲੇ ਪਾਸੇ ਨੂੰ ਚਲੀ ਜਾਂਦੀ ਆ। ਇਹ ਇੱਥੇ ਇੱਕ ਦੋਸਤੋ ਛੋਟਾ ਜਿਹਾ ਇਹ ਹੈੱਡ ਬਣਿਆ ਹੋਇਆ ਤੇ ਹੈੱਡ ਦਾ ਜਿਹੜਾ ਨਜ਼ਾਰਾ ਉਹ ਵੀ ਬੜਾ ਖੂਬਸੂਰਤ ਆ, ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਇਹ ਦੋਸਤੋ ਹੈੱਡ ਦੇ ਬਾਰੇ ਇੱਥੇ ਜਾਣਕਾਰੀ ਵੀ ਲਿਖੀ ਹੋਈ ਹੈ, ਜਿਸ ਤਰ੍ਹਾਂ ਲਾਲ ਬਾਈ ਰਜਵਾਹਾ ਤੇ ਲੰਬੀ ਰਜਵਾਹਾ ਦੋ ਨਹਿਰਾਂ ਇੱਥੇ ਲਾਸਟ ਤੇ ਆ ਕੇ ਬਣ ਜਾਂਦੀਆਂ ਨੇ। ਤੇ ਇਹ ਦੋਸਤੋ ਪਿੰਡ ਰਾਏਕੇ ਕਲਾਂ ਤੇ ਰਾਏਕੇ ਖੁਰਦ ਉਸ ਦੇ ਬਿਲਕੁਲ ਵਿਚਾਲੇ ਪੈਂਦੀ ਹੈ ਨਹਿਰੀ ਕੋਠੀ। ਤੇ ਤੁਸੀਂ ਦੇਖ ਰਹੇ ਹੋ ਕਿ ਇੱਥੇ ਬੜੀ ਸੋਹਣੀ ਹਰਿਆਲੀ ਤੇ ਬੜਾ ਸੋਹਣਾ ਵਿਊ ਆ, ਕਿਉਂਕਿ ਆਸੇ-ਪਾਸੇ ਦਰਖਤ ਵਗੈਰਾ ਨੇ। ਤੇ ਦੋਸਤੋ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ ਤੇ ਹੋਰ ਵੀਡੀਓ ਦੇਖਣ ਦੇ ਲਈ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।